ਇੱਕ ਟ੍ਰੇਨ ਚੱਲਦੀ ਹੈ ਪੈਲੇਸ ਔਨ ਵੀਲਸ, ਜਿਹ 'ਚ ਰਾਜਸਥਾਨ ਦਾ ਕਰਾਉਂਦੇ ਨੇ, ਤੇ Sikhism on wheels ਦੇ ਜੇ ਕਿਤੇ ਇਸ ਤਰ੍ਹਾਂ ਦਾ ਹੋਵੇ ਕਿ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੋਂ ਇੱਕ ਟ੍ਰੇਨ ਚੱਲੇ, ਪਹਿਲਾ ਮੁਕਾਮ ਜਿਹੜਾ ਪਹਿਲਾ ਪੜਾਅ ਤਖਤ ਸ੍ਰੀ ਕੇਸਗੜ੍ਹ ਸਾਹਿਬ ਹੋਵੇ, ਇੱਥੋਂ ਬਾਅਦ ਤਖਤ ਸ੍ਰੀ ਪਟਨਾ ਸਾਹਿਬ, ਫਿਰ ਤਖਤ ਸ੍ਰੀ ਨਾਂਦੇੜ ਸਾਹਿਬ, ਉਸ ਤੋਂ ਬਾਅਦ ਫਿਰ ਬਠਿੰਡੇ, ਕਿਉਂਕਿ ਬਠਿੰਡੇ ਤੋਂ ਤਲਵੰਡੀ ਸਾਬੋ ਜਿਹੜਾ ਤਖਤ ਸ੍ਰੀ ਦਮਦਮਾ ਸਾਹਿਬ 20 ਕਿਲੋਮੀਟਰ ਦੀ railway ਲਾਈਨ ਨਹੀਂ ਹੈਗੀ, ਤਾਂ ਜੇ ਕਿਤੇ ਉਹ railway ਲਾਈਨ ਬਣ ਕੇ ਤਾਂ ਬਹੁਤ ਦੁਨੀਆ ਇਹੋ ਜਿਹੀ ਹੈ ਜਿਹੜੀ ਕਹਿੰਦੀ ਹੈ ਕਿ ਸਾਨੂੰ ਪੰਜੇ ਤਖਤਾਂ ਦਾ ਇੱਕੋ ਵਾਰ ਦਰਸ਼ਨ ਹੋ ਜਾਣ, ਚਾਹੇ ਉਹ ਬਾਹਰ ਬੈਠੇ ਨੇ। ਉਸ ਟ੍ਰੇਨ ਦੀ ਮੈਨੂੰ ਪਤਾ ਕਿ ਉਹਦੀ ਬੁਕਿੰਗ ਨਹੀਂ ਮਿਲਣੀ। ਜਿਹੜੀ ਹਜ਼ੂਰ ਸਾਹਿਬ ਨੂੰ ਗੱਡੀ ਜਾਂਦੀ ਹੈ ਸੱਚਖੰਡ ਐਕਸਪ੍ਰੈਸ, ਉਹਦੀ 2-2 3-3 ਮਹੀਨਿਆਂ ਦੀ ਵੇਟਿੰਗ ਹੈ। ਸੋ ਇਹਦਾ ਮਤਲਬ ਸਾਨੂੰ ਜੇ ਕੋਈ ਇੱਦਾਂ ਦਾ ਮੈਕੈਨਿਜ਼ਮ ਤਿਆਰ ਹੋ ਜੇ, railway ਮੰਤਰਾਲੇ ਨਾਲ ਅਸੀਂ ਇਨ ਟੱਚ ਹਾਂ, ਤਾਂ ਇਹਦੀ ਵਰਗੀ ਰੀਸ ਨਹੀਂ ਕੋਈ ਹੋਣੀ। ਜੇ ਇੱਕੋ ਸਮੇਂ 'ਤੇ ਇੱਕ ਪੰਜੇ ਤਖਤਾਂ ਦੇ ਦਰਸ਼ਨ ਵੀ ਹੋ ਜਾਣਗੇ, ਬੱਚਿਆਂ ਨੂੰ ਵੀ ਇਤਿਹਾਸ ਦਾ ਪਤਾ ਲੱਗੂਗਾ ਕਿ ਕਿਵੇਂ ਲੜਾਈਆਂ ਲੜੀਆਂ ਗਈਆਂ, ਕਿੰਨੀਆਂ ਕੁਰਬਾਨੀਆਂ ਹੋਈਆਂ। ਤਾਂ ਇਹ ਬਹੁਤ ਇੱਕ ਐਜੂਕੇਸ਼ਨ ਟ੍ਰਿਪ ਵੀ ਹੋਊਗਾ, ਧਾਰਮਿਕ ਟ੍ਰਿਪ।
ਹੁਣ ਤਾਂ ਰੇਲ ਵਿਭਾਗ ਵੀ ਪੰਜਾਬ ਦੇ ਮੰਤਰੀ ਸਾਹਿਬ ਕੋਲੇ ਹੈ ਜੀ,
ਕੋਸ਼ਿਸ਼ ਕਰੋਗੇ
ਹਾਂਜੀ ਹਾਂਜੀ, ਨਹੀਂ ਬਿਲਕੁਲ ਬਿਲਕੁਲ, ਇਹ ਕਿਉਂਕਿ ਅਸੀਂ ਜਿਸ ਪੱਧਰ 'ਤੇ ਅਸੀਂ ਬੱਸਾਂ ਕਰ ਸਕਦੇ ਹਾਂ, ਬੱਸਾਂ ਵਾਲਾ ਚੱਲ ਰਿਹਾ ਸਾਡਾ।
ਉਹਨਾਂ ਨੂੰ ਕਹੋਗੇ?
ਬੱਸਾਂ ਜਿਹੜੀਆਂ ਉਹ ਦਰਬਾਰ ਸਾਹਿਬ ਵੀ ਜਾਂਦੀਆਂ, ਬੱਸਾਂ ਅਜਮੇਰ ਸ਼ਰੀਫ ਵੀ ਜਾਂਦੀਆਂ, ਮਲੇਰਕੋਟਲੇ ਤੋਂ ਬੱਸ ਜਾਂਦੀ ਹੈ, ਖਾਟੂ ਸ਼ਾਮ ਵੀ ਬੱਸ ਜਾਂਦੀ ਹੈ, ਅਤੇ ਦਿੱਲੀ ਦੇ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰਵਾ ਕੇ ਲਿਆਉਂਦੇ ਹਾਂ। ਪੰਜਾਬ ਦੇ ਤਾਂ ਚਲੋ ਜਿੰਨੇ ਵੀ ਗੁਰਦੁਆਰਾ ਸਾਹਿਬ ਨੇ ਇਤਿਹਾਸਿਕ, ਉਹਨਾਂ ਦਾ ਲੈ ਕੇ ਜਾਂਦੇ ਹਾਂ, ਔਰ ਬਿਲਕੁਲ ਮੁਫਤ ਹੈ, ਔਰ ਵਿੱਚ ਉਹਨਾਂ ਨੂੰ ਖਾਣ ਪੀਣ ਰਹਿਣ ਦਾ ਸਾਰਾ ਪ੍ਰਬੰਧ ਸਰਕਾਰ ਕਰਦੀ। ਦੇਖੋ, ਇਸ ਇਤਿਹਾਸ ਨੂੰ ਕਿਤਾਬਾਂ ਰਾਹੀਂ ਤਾਂ ਪੜ੍ਹਾਉਂਦੇ, ਜੇ ਪ੍ਰੈਕਟੀਕਲੀ ਇਸ ਇਤਿਹਾਸ ਨੂੰ ਪੜ੍ਹਾਉਣ ਦੇ ਬੱਚਿਆਂ ਨੂੰ ਦੱਸਣ 'ਚ ਕਾਮਯਾਬ ਹੋ ਗਏ ਤਾਂ ਇਹ ਤੋਂ ਵੱਡਾ ਕੋਈ ਪੁੰਨ ਨਹੀਂ ਹੋ ਸਕਦਾ। ਇਹਦੇ ਵਾਸਤੇ ਕੋਈ ਬਜਟ ਨਹੀਂ ਦੇਖਣਾ ਚਾਹੀਦਾ। ਮੈਂ ਨਹੀਂ ਦੇਖਦਾ ਇਸ ਮਾਮਲੇ 'ਚ ਬਜਟ। ਮੈਂ ਭਾਈ ਸਾਹਿਬ ਨਾਲ ਵੀ ਗੱਲ ਕੀਤੀ ਹੈ, ਕੋਈ ਵੀ ਕਿਸੇ ਕਿਸਮ ਦਾ ਕੋਈ ਗੁਰਦੁਆਰਾ ਸਾਹਿਬ ਦੀ ਸੇਵਾ ਜਾਂ ਕੋਈ ਆਲੇ ਦੁਆਲੇ ਸੜਕਾਂ ਜਾਂ ਕੋਈ ਪਾਰਕਿੰਗ, ਜਿਵੇਂ ਸਾਨੂੰ ਜਦੋਂ ਫਤਿਹਗੜ੍ਹ ਸਾਹਿਬ ਦੀ ਸਭਾ ਹੋ ਕੇ ਹਟੀ ਹੈ ਪਿਛਲੇ 2 ਵਾਰ ਤੋਂ, ਅਸੀਂ ਬਹੁਤ ਸ਼ਾਨਦਾਰ ਪ੍ਰਬੰਧ ਉੱਥੇ ਅਸੀਂ, ਤਾਂ ਕਿ ਲੋਕਾਂ ਨੂੰ ਦਿੱਕਤ ਨਾ ਆਵੇ, ਸ਼ਟਲ ਬੱਸਾਂ ਚਲਾਈਆਂ ਤੇ ਪਾਰਕਿੰਗ ਦਾ ਪ੍ਰਬੰਧ, ਫਿਰ 17-18 ਸੜਕਾਂ ਨੇ ਜਿਹੜੀਆਂ ਕਿ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਵੱਲ ਨੂੰ ਠੰਡੇ ਬੁਰਜ ਗੁਰਦੁਆਰਾ ਸਾਹਿਬ ਨੂੰ ਜਾਂਦੀਆਂ ਨੇ, ਉਹਨਾਂ ਦੀ ਰਿਪੇਅਰ ਜਾਂ ਉਹਨਾਂ ਦੀ ਚੌੜਾਈ ਦਾ ਹੋ ਗਿਆ। ਫਿਰ ਕਿਉਂਕਿ ਭੀੜ ਇੰਨੀ ਹੋ ਜਾਂਦੀ ਹੈ, ਕਈ ਵਾਰ ਬੱਚੇ ਗੁੰਮ ਹੋ ਜਾਂਦੇ ਆ, ਕੋਈ ਕਿਸੇ ਦਾ ਕੋਈ ਹੋਰ ਕੀਮਤੀ ਸਮਾਨ ਗੁੰਮ ਹੋ ਗਿਆ, ਉਹਦੇ ਵਾਸਤੇ ਅਸੀਂ ਹੈਲਪ ਸੈਂਟਰ ਤਿਆਰ ਕੀਤੇ। ਕੋਈ ਕਿਸੇ ਕਿਸਮ ਦੀ ਦਿੱਕਤ ਨਾ ਸੰਗਤ ਨੂੰ ਆਵੇ, ਸਾਡਾ ਫਰਜ਼ ਬਣਦਾ ਕਿ।
ਅੱਜ ਕੁਝ ਗਿਆਨੀ ਜੀ ਨੇ ਡਿਮਾਂਡ ਰੱਖੀ ਹੈ ਤੁਹਾਡੇ ਨਾਲ?
ਗਿਆਨੀ ਜੀ ਨੇ ਤਾਂ ਕਿਹਾ ਕਿ ਇੰਨੀ ਜ਼ਿਆਦਾ ਕਿਰਪਾ ਪਹਿਲਾਂ ਹੀ ਇਸ ਜਗ੍ਹਾ 'ਤੇ ਹੈ। ਮੈਂ ਕਿਹਾ ਵੀ ਜੇ ਸਰਕਾਰ ਵੱਲੋਂ ਕੋਈ ਸੇਵਾ, ਮੈਂ ਕੋਈ ਗ੍ਰਾਂਟ ਨਹੀਂ ਕਹੂੰਗਾ ਉਹਨੂੰ, ਸੇਵਾ ਸਰਕਾਰ ਵੱਲੋਂ ਕੋਈ ਲਾਉਣੀ ਹੋਈ ਤਾਂ ਜਦੋਂ ਮਰਜ਼ੀ। ਉਹਨਾਂ ਨੇ ਕਿਹਾ ਕਿ ਅਫਸਰ ਸਾਹਿਬਾਨ ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਆ, ਤੇ ਕਦੇ ਹੋਇਆ ਸੇਵਾ ਦਾ ਮੌਕਾ ਮਿਲਿਆ ਪਰਮਾਤਮਾ ਨੇ ਦਿੱਤਾ ਜ਼ਰੂਰ।